ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਇੱਕ ਪੈਨਸ਼ਨ ਦੀ ਏਰੀਅਰ ਸ਼ੀਟ ਦੀ ਕੈਲਕੂਲੇਸ਼ਨ ਕੀਤੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel PSPCL news ਤੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Government of Punjab, Department of Finance ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ 18/2/2025 ਨੂੰ, ਜਿਸ ਦੇ ਵਿੱਚ ਸਰਕਾਰ ਵੱਲੋਂ 6ਵੇਂ ਪੇ ਕਮਿਸ਼ਨ ਦਾ ਜੋ ਮਿਤੀ 1/1/2016 ਤੋਂ 30/6/21 ਤੱਕ ਦਾ ਬਕਾਇਆ ਏਰੀਅਰ ਹੈ ਸਾਰੇ ਹੀ EMPLOYEES, pensioners ਅਤੇ ਫੈਮਿਲੀ ਪੈਨਸ਼ਨਰਸ ਦਾ, ਉਸ ਦੀ ਅਦਾਇਗੀ ਬਾਰੇ ਹਦਾਇਤ ਕੀਤੀ ਹੈ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਇੱਕ ਪੈਨਸ਼ਨ ਦੀ ਏਰੀਅਰ ਸ਼ੀਟ ਦੀ ਕੈਲਕੂਲੇਸ਼ਨ ਕੀਤੀ ਹੈ। ਪੈਨਸ਼ਨਰ ਦੀ 1/1/2016 ਤੋਂ 30/6/2021 ਤੱਕ ਜੋ ਪੈਨਸ਼ਨ ਵਾਧੇ ਦਾ ਬਕਾਇਆ ਬਣਦਾ ਹੈ, ਉਸ ਦੀ ਏਰੀਅਰ ਸ਼ੀਟ ਆਪਾਂ ਤਿਆਰ ਕੀਤੀ ਹੈ। ਇਸ ਏਰੀਅਰ ਸ਼ੀਟ ਦੇ ਵਿੱਚ ਆਪਾਂ ਐਗਜ਼ਾਮਪਲ ਲਿੱਤੀ ਹੈ ਇੱਕ ਸੁਖਦੇਵ ਸਿੰਘ ਨਾਮ ਦੇ ਪੈਨਸ਼ਨਰ ਦੀ, ਜਿਸ ਦੀ ਡੇਟ ਆਫ ਬਰਥ 18/4/1951 ਲਿੱਤੀ ਗਈ ਹੈ ਅਤੇ ਇਹ ਕਲਰਕ ਰਿਟਾਇਰ ਹੋਇਆ ਹੈ। ਇਸ ਪੈਨਸ਼ਨਰ ਦੀ ਡੇਟ ਆਫ ਬਰਥ ਦੇ ਹਿਸਾਬ ਨਾਲ ਡੇਟ ਆਫ ਸੁਪਰ ਐਨੂਏਸ਼ਨ, ਜੋ ਰਿਟਾਇਰਮੈਂਟ ਹੈ, ਉਹ 30/4/2009 ਬਣਦੀ ਹੈ, ਯਾਨੀ ਕਿ ਇਹ ਪੈਨਸ਼ਨਰ 2009 ਦੇ ਵਿੱਚ ਰਿਟਾਇਰ ਹੋਇਆ ਹੈ ਅਤੇ ਇਸ ਦੀ 1/10/2024 ਨੂੰ ਉਮਰ 73 ਸਾਲ ਬਣਦੀ ਹੈ। ਸਰਕਾਰ ਵੱਲੋਂ ਜੋ ਏਰੀਅਰ ਦੀ ਅਦਾਇਗੀ ਲਈ ਪੱਤਰ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ 1/10/2024 ਨੂੰ ਕੱਟ ਆਫ ਡੇਟ ਮੰਨਿਆ ਗਿਆ ਸੀ ਕਿ ਹਰੇਕ ਕਰਮਚਾਰੀ ਦੀ ਇਸ 1/10/2024 ਨੂੰ ਉਮਰ ਦਿਖਣੀ ਹੈ ਅਤੇ ਉਸ ਉਮਰ ਦੇ ਹਿਸਾਬ ਨਾਲ ਹੀ ਬਕਾਇਆ ਪੈਨਸ਼ਨ ਦੇ ਏਰੀਅਰ ਦੀ ਅਦਾਇਗੀ ਕਰਨੀ ਹੈ। ਇਸ ਤੋਂ ਇਲਾਵਾ ਤੁਸੀਂ ਜਾਣਦੇ ਹੋ ਕਿ IR ਜੋ ਐਪਲੀਕੇਬਲ ਹੈ, ਉਹ 1/1/2017 ਤੋਂ ਪੁਰਾਣੇ ਪੇ ਕਮਿਸ਼ਨ, ਯਾਨੀ ਕਿ 5th PPC ਦੇ ਵਿੱਚ IR applicable ਹੈ ਮਿਤੀ 1/1/2017 ਤੋਂ। ਦੋਸਤੋ, ਇਸ ਐਗਜ਼ਾਮਪਲ ਦੇ ਵਿੱਚ ਆਪਾਂ 1/1/2016 ਤੋਂ 30/6/2021 ਤੱਕ ਜੋ ਡਿਊ ਡਰਾਨ ਕੈਲਕੂਲੇਟ ਕਰਾਂਗੇ ਅਤੇ ਉਸ ਦੇ ਹਿਸਾਬ ਨਾਲ ਹੀ ਇਸ ਪੈਨਸ਼ਨਰ ਦੀ ਜੋ ਬਕਾਇਆ ਰਕਮ ਬਣਦੀ ਹੈ ਏਰੀਅਰ ਦੀ, ਉਸ ਦੀ ਕੈਲਕੂਲੇਸ਼ਨ ਆਪਾਂ ਦੇਖਾਂਗੇ। ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲਿਆ ਹੈ ਮੰਥ। ਮਿਤੀ 1/1/2016 ਤੋਂ 30/6/2021 ਤੱਕ ਕੁੱਲ 66 ਮੰਥ ਬਣਦੇ ਹਨ ਅਤੇ ਉਸ ਤੋਂ ਬਾਅਦ DA percentage in 5th PPC, ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ DA rate ਕਿੰਨਾ ਸੀ ਅਤੇ ਉਸ ਤੋਂ ਅਗਲੇ ਕਾਲਮ ਦੇ ਵਿੱਚ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ DA rate ਕਿੰਨਾ ਸੀ। ਇਸ ਤੋਂ ਨੈਕਸਟ ਕਾਲਮ ਦੇ ਵਿੱਚ ਹੈ rate percent of age, old age allowance। ਤੁਸੀਂ ਦੇਖ ਸਕਦੇ ਹੋ, ਇਸ ਕਰਮਚਾਰੀ ਦੀ ਜੋ ਡੇਟ ਆਫ ਬਰਥ ਹੈ, ਉਹ 18/4/1951 ਲਈ ਗਈ ਹੈ। ਇਸ ਪੈਨਸ਼ਨਰ ਨੂੰ ਜੋ ਓਲਡ ਏਜ ਅਲਾਉਂਸ ਹੈ, ਉਹ 1/4/2016 ਤੋਂ 5% ਓਲਡ ਏਜ ਅਲਾਉਂਸ ਦੀ ਅਦਾਇਗੀ ਇਸ ਦੀ ਪੈਨਸ਼ਨ ਦੇ ਨਾਲ ਕੀਤੀ ਜਾਣੀ ਹੈ, ਜੋ ਕਿ ਪੰਜਵੇਂ ਪੇ ਕਮਿਸ਼ਨ ਅਤੇ ਛੇਵੇਂ ਪੇ ਕਮਿਸ਼ਨ ਦੇ ਵਿੱਚ ਬਰਾਬਰ ਹੀ ਅਦਾਇਗੀ 5% ਦੇ ਹਿਸਾਬ ਨਾਲ ਬੇਸਿਕ ਪੈਨਸ਼ਨ ਦਾ 5% ਹਿੱਸਾ ਅਦਾਇਗੀ ਕੀਤੀ ਜਾਵੇਗੀ ਅਤੇ ਇਹ ਉਸ ਦੀ ਬੇਸਿਕ ਪੈਨਸ਼ਨ ਦੇ ਵਿੱਚ ਜੁੜ ਕੇ ਨਵੀਂ ਬੇਸਿਕ ਪੈਨਸ਼ਨ ਬਣ ਜਾਂਦੀ ਹੈ। ਜਿਵੇਂ ਕਿ IR 5% 1/1/2017 ਤੋਂ ਪੁਰਾਣੇ ਸਕੇਲਾਂ ਦੇ ਵਿੱਚ ਲਿਆ ਗਿਆ ਸੀ ਅਤੇ ਉਹ ਬੇਸਿਕ ਦਾ ਹਿੱਸਾ ਬਣ ਕੇ DA ਉਸ ਤੇ ਹੀ ਕੈਲਕੂਲੇਟ ਹੁੰਦਾ ਹੈ।
ਤਾਂ ਪੰਜਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਇਸ ਦੀ ਜੋ ਪੁਰਾਣੀ ਬੇਸਿਕ ਪੈਨਸ਼ਨ ਹੈ, ਉਹ 14,410 ਰੁਪਏ ਹੈ ਇਸ ਪੈਨਸ਼ਨਰ ਦੀ। IR 5% 1/4/2017 ਤੋਂ ਸ਼ੁਰੂ ਹੁੰਦਾ ਹੈ, 5% IR। ਉਸ ਤੋਂ ਬਾਅਦ ਓਲਡ ਏਜ ਅਲਾਉਂਸ 1/4/2016 ਤੋਂ ਸ਼ੁਰੂ ਹੁੰਦਾ ਹੈ, 5%। ਇਹ ਤਿੰਨੋਂ ਜੁੜ ਕੇ ਇੱਕ ਨਵੀਂ ਟੋਟਲ ਬੇਸਿਕ ਬਣਦੀ ਹੈ, ਟੋਟਲ ਬੇਸਿਕ ਪੈਨਸ਼ਨ, ਜੋ ਕਿ ਬਣਦੀ ਹੈ 14,410 ਰੁਪਏ। ਇਸ ਦੇ ਉੱਤੇ ਡੀਏ ਲੱਗੇਗਾ। ਡੀਏ ਇਹ ਆਪਾਂ ਡਰਾਨ ਲੈ ਰਹੇ ਹਾਂ ਪੰਜਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ, ਜੋ ਕਿ 119% ਡੀਏ 14,410 ਦੇ ਉੱਤੇ ਲਗਾਵਾਂਗੇ। ਟੋਟਲ ਡੀਏ ਦੀ ਅਮਾਉਂਟ 17,148 ਰੁਪਏ ਬਣਦੀ ਹੈ ਅਤੇ ਡੀਏ ਨੂੰ ਬੇਸਿਕ ਪੈਨਸ਼ਨ ਦੇ ਵਿੱਚ ਜੋੜਾਂਗੇ ਤਾਂ ਕੁੱਲ ਰਕਮ 31,558 ਰੁਪਏ ਬਣਦੀ ਹੈ। ਇਹ 31,558 ਰੁਪਏ ਉਸਦੀ ਜਨਵਰੀ 2016 ਦੀ ਬੇਸਿਕ ਪੈਨਸ਼ਨ, ਜੋ ਕੁੱਲ ਪੈਨਸ਼ਨ ਬਣਦੀ ਹੈ ਡੀਏ ਲਗਾਉਣ ਤੋਂ ਬਾਅਦ, ਉਹ ਪੁਰਾਣੇ ਪੇ ਸਕੇਲ ਦੇ ਹਿਸਾਬ ਨਾਲ ਹੈ। ਇਸੇ ਤਰ੍ਹਾਂ ਜਨਵਰੀ 2016 ਤੋਂ ਲੈ ਕੇ 30/6/2021 ਤੱਕ ਆਪਾਂ ਹਰ ਮੰਥ ਦੀ ਜੋ ਕੈਲਕੂਲੇਸ਼ਨ ਹੈ ਇਸ ਸ਼ੀਟ ਦੇ ਵਿੱਚ ਕੀਤੀ ਹੈ। ਇਸ ਤੋਂ ਬਾਅਦ ਦੋਸਤੋ, ਡਿਊ ਪੈਨਸ਼ਨ ਜੋ ਕਿ 6ਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਡਿਊ ਬਣਦੀ ਹੈ, ਉਹ ਵੀ ਆਪਾਂ ਇਸੇ ਸ਼ੀਟ ਦੇ ਵਿੱਚ ਕੈਲਕੂਲੇਟ ਕੀਤੀ ਹੈ। ਇਸ ਐਗਜ਼ਾਮਪਲ ਦੇ ਵਿੱਚ ਆਪਾਂ ਲਿਆ ਹੈ ਕਿ 6ਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਜੋ ਰਿਵਾਈਜ਼ਡ ਪੈਨਸ਼ਨ ਹੈ ਇਸ ਪੈਨਸ਼ਨਰ ਦੀ, ਉਹ 36,292 ਰੁਪਏ ਕੈਲਕੂਲੇਟ ਹੁੰਦੀ ਹੈ ਅਤੇ 36,292 ਰੁਪਏ ਬੇਸਿਕ ਪੈਨਸ਼ਨ ਹੈ 6ਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ। ਤਾਂ ਇਸ ਦੇ ਉੱਤੇ 1/4/2016 ਤੋਂ ਓਲਡ ਏਜ ਅਲਾਉਂਸ ਜੋ ਹੈ 1815 ਰੁਪਏ ਇਸ ਦੇ ਵਿੱਚ ਜੁੜੇਗਾ ਅਤੇ ਟੋਟਲ ਬੇਸਿਕ 1/1/16 ਦੀ 36,292 ਰੁਪਏ ਅਤੇ 1/4/16 ਤੋਂ ਬਾਅਦ 38,107 ਰੁਪਏ ਟੋਟਲ ਬੇਸਿਕ ਪੈਨਸ਼ਨ ਬਣਦੀ ਹੈ। IR ਇਸ 6ਵੇਂ ਪੇ ਕਮਿਸ਼ਨ ਦੇ ਵਿੱਚ ਆਪਾਂ ਨਹੀਂ ਲਿਆ, ਕਿਉਂਕਿ IR ਪੁਰਾਣੇ ਪੇ ਸਕੇਲ ਦੇ ਵਿੱਚ ਹੀ ਐਪਲੀਕੇਬਲ ਹੁੰਦਾ ਹੈ। ਇੱਕ ਇੰਟਰਿਮ ਰਿਲੀਫ ਹੁੰਦੀ ਹੈ ਜੋ ਕਿ ਨਵੇਂ ਸਕੇਲ ਦੇ ਵਿੱਚ ਨਹੀਂ ਦਿੱਤੀ ਜਾ ਸਕਦੀ। ਇਸ ਦੇ ਵਿੱਚ ਟੋਟਲ ਬੇਸਿਕ ਦੇ ਵਿੱਚ ਹੁਣ ਆਪਾਂ ਡੀਏ ਕੈਲਕੂਲੇਟ ਕਰਾਂਗੇ। ਡੀਏ ਜੋ ਹੈ 6th pay commission ਦੇ ਹਿਸਾਬ ਨਾਲ ਡੀਏ ਰੇਟਸ ਇੱਧਰ ਦਿੱਤੇ ਗਏ ਹਨ। ਇੱਥੋਂ ਤੁਸੀਂ ਡੀਏ ਰੇਟਸ ਦੇਖ ਸਕਦੇ ਹੋ ਅਤੇ ਡੀਏ ਅਮਾਉਂਟ ਕੈਲਕੂਲੇਟ ਕਰ ਸਕਦੇ ਹੋ। ਹੁਣ ਇਸ ਡੀਏ ਅਮਾਉਂਟ ਨੂੰ ਟੋਟਲ ਬੇਸਿਕ ਪੈਨਸ਼ਨ ਦੇ ਵਿੱਚ ਜੋੜ ਕੇ ਆਪਣੇ ਕੋਲ ਗ੍ਰੋਸ ਪੈਨਸ਼ਨ ਜੋ ਡਿਊ ਬਣਦੀ ਹੈ 6ਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ, ਉਹ ਕੈਲਕੂਲੇਟ ਹੋ ਜਾਂਦੀ ਹੈ। ਤਾਂ ਹੁਣ ਆਪਣੇ ਕੋਲੇ ਡਿਊ ਪੈਨਸ਼ਨ ਅਤੇ ਡਰਾਨ ਪੈਨਸ਼ਨ ਪੰਜਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਅਤੇ 6ਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਡਿਊ ਡਰਾਨ ਪੈਨਸ਼ਨ ਆਪਣੇ ਕੋਲ ਕੈਲਕੂਲੇਟ ਹੋ ਗਈ ਹੈ। ਇਸ ਦਾ ਡਿਫਰੈਂਸ ਆਪਾਂ ਸਿੰਪਲੀ ਕੈਲਕੂਲੇਟ ਕਰ ਸਕਦੇ ਹਾਂ। ਹਰ ਮਹੀਨੇ ਦਾ ਡਿਫਰੈਂਸ ਆਪਾਂ ਇੱਥੇ ਕੈਲਕੂਲੇਟ ਕੀਤਾ ਹੈ। ਤਾਂ ਇਹ ਡਿਫਰੈਂਸ ਕੈਲਕੂਲੇਟ ਕਰਨ ਤੇ ਕੁੱਲ 1/1/2016 ਤੋਂ 30/6/2021 ਤੱਕ ਦਾ ਜੋ ਕੁੱਲ ਬਕਾਇਆ ਬਣਦਾ ਹੈ, ਉਹ ਰਕਮ 3,12,800 ਰੁਪਏ ਬਣਦੀ ਹੈ। ਇਸ ਕੁੱਲ ਰਕਮ ਨੂੰ ਜੋ ਪੰਜਾਬ ਸਰਕਾਰ ਵੱਲੋਂ ਇੱਕ ਸ਼ਡਿਊਲ ਤਿਆਰ ਕੀਤਾ ਗਿਆ ਹੈ, ਉਸ ਸ਼ਡਿਊਲ ਦੇ ਹਿਸਾਬ ਨਾਲ ਹੀ ਇਸ ਕਰਮਚਾਰੀ ਨੂੰ, ਇਸ ਪੈਨਸ਼ਨਰ ਨੂੰ ਇਸ ਦੀ ਅਦਾਇਗੀ ਕੀਤੀ ਜਾਵੇਗੀ।
ਤਾਂ ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਇਸ ਏਰੀਅਰ ਸ਼ੀਟ ਦੀ ਐਗਜ਼ਾਮਪਲ ਦੇ ਹਿਸਾਬ ਨਾਲ ਤੁਸੀਂ ਹਰੇਕ ਪੈਨਸ਼ਨਰ ਆਪਣੀ ਪੈਨਸ਼ਨ ਦਾ ਏਰੀਅਰ ਜੋ ਹੈ 1/1/2016 ਤੋਂ 30/6/2021 ਤੱਕ ਦਾ, ਉਸ ਦੀ ਕੈਲਕੂਲੇਸ਼ਨ ਆਰਾਮ ਨਾਲ ਕਰ ਸਕਦੇ ਹੋ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਹ ਏਰੀਅਰ ਸ਼ੀਟ ਵੀ ਪ੍ਰੋਵਾਈਡ ਕਰ ਦਿਆਂਗਾ, ਜਿਸ ਤੋਂ ਕਿ ਤੁਸੀਂ ਆਰਾਮ ਨਾਲ ਆਪਣੀ ਪੈਨਸ਼ਨ ਕੈਲਕੂਲੇਟ ਕਰ ਸਕਦੇ ਹੋ। ਜੇਕਰ ਇਸ ਤੋਂ ਇਲਾਵਾ ਤੁਹਾਡੇ ਹੋਰ ਕੋਈ ਡਾਊਟ ਹਨ ਤਾਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਅਸੀਂ ਦੇਖਦੇ ਹਾਂ ਕਿ ਤੁਸੀਂ ਸਾਡੀ ਵੀਡੀਓਜ਼ ਨੂੰ ਰੈਗੂਲਰਲੀ ਦੇਖਦੇ ਹੋ, ਪਰੰਤੂ ਚੈਨਲ ਨੂੰ ਸਬਸਕ੍ਰਾਈਬ ਕਦੇ ਨਹੀਂ ਕਰਦੇ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ। ਇਸ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ। ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸਾਂਝਾ ਜ਼ਰੂਰ ਕਰੋ। ਧੰਨਵਾਦ।